ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Barkat di rasoi ਦੇ ਵਿੱਚ। ਅੱਜ ਆਪਾਂ ਭਿੰਡੀਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ ਜੀ। ਇੱਥੇ ਆਪਾਂ ਅੱਧਾ ਕਿਲੋ ਭਿੰਡੀਆਂ ਲਈਆਂ ਨੇ। ਭਿੰਡੀਆਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਧੋ ਸਵਾਰ ਲਿਆ ਹੈ ਜੀ। ਧੋ ਕੇ ਆਪਾਂ ਕਾਟਨ ਦੇ ਕੱਪੜੇ ਦੇ ਨਾਲ ਸੁਕਾ ਵੀ ਲਿਆ ਹੈ। ਇਹਨਾਂ ਨੂੰ ਸੁਕਾਉਣਾ ਜ਼ਰੂਰੀ ਹੈ ਜੀ। ਇੱਧਰ ਆਪਾਂ ਤਿੰਨ ਪਿਆਜ਼ ਲਏ ਨੇ, ਇਹਨਾਂ ਦੀ ਆਪਾਂ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਭਿੰਡੀ ਨੂੰ ਕੱਟ ਲਾਂਗੇ। ਆਪਾਂ ਨੇ ਇਸ ਤਰੀਕੇ ਦਾ ਡੰਡਲ ਜਿਹੜਾ ਹਟਾ ਦੇਣਾ ਹੈ ਥੋੜਾ ਆਪਾਂ ਅੱਗਿਓਂ। ਇਦਾਂ ਹੀ ਆਪਾਂ ਨੇ ਭਿੰਡੀਆਂ ਦਾ ਦੋਨੋਂ ਪਾਸਿਓਂ ਡੰਡਲ ਜਿਹੜੇ ਹਟਾ ਦੇਣੇ ਨੇ। ਭਿੰਡੀ ਬਹੁਤ ਹੀ ਪੱਕੀ ਨਹੀਂ ਲੈਣੀ ਹੈਗੀ ਜੀ, ਨਰਮ ਨਰਮ ਜਿਹੀਆਂ ਭਿੰਡੀਆਂ ਜਿਹੜੀਆਂ ਹੁੰਦੀਆਂ ਨੇ ਉਹੀ ਵਧੀਆ ਬਣਦੀਆਂ ਨੇ। ਜਿਹੜੀ ਜ਼ਿਆਦਾ ਪੱਕੀ ਹੁੰਦੀ ਹੈ ਉਹ ਭਿੰਡੀ ਵਧੀਆ ਨਹੀਂ ਬਣਦੀ। ਭਿੰਡੀਆਂ ਨੂੰ ਆਪਾਂ ਜ਼ਿਆਦਾ ਬਰੀਕ ਨਹੀਂ ਕੱਟਣਾ, ਬਸ ਇਸ ਸਾਈਜ਼ ਦੇ ਆਪਾਂ ਇਹਨਾਂ ਨੂੰ ਕੱਟਾਂਗੇ। ਥੋੜਾ ਜਿਹਾ ਮੋਟਾ ਹੀ ਰੱਖਾਂਗੇ, ਕਿਉਂਕਿ ਆਪਾਂ ਕੜਛੀ ਵਗੈਰਾ ਜਿਹੜੀ ਇਹਦੇ ਵਿੱਚ ਘੁਮਾਣੀ ਹੁੰਦੀ ਹੈ ਕੜਾਹੀ ਵਿੱਚ, ਫਿਰ ਇਹ ਘੁਲ ਜੇ ਜਾਂਦੀਆਂ ਨੇ। ਥੋੜ੍ਹੀਆਂ ਮੋਟੀਆਂ ਹੀ ਰੱਖਣੀਆਂ ਹੈ। ਅਗਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਵੀਡੀਓਜ਼ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ ਜੀ। ਮੇਰੇ ਚੈਨਲ ਨੂੰ ਤੁਹਾਡੀ ਸਪੋਰਟ ਦੀ ਲੋੜ ਹੈ, ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਸਾਰੀ ਭਿੰਡੀਆਂ ਨੂੰ ਆਪਾਂ ਇਸ ਤਰੀਕੇ ਦੇ ਨਾਲ ਕਟਿੰਗ ਕਰ ਲਵਾਂਗੇ ਜੀ। ਭਿੰਡੀਆਂ ਆਪਾਂ ਨੇ ਕੱਟ ਲਈਆਂ ਨੇ ਜੀ। ਹੁਣ ਆਪਾਂ ਇਸ ਤਰ੍ਹਾਂ ਲੰਬਾ ਲੰਬਾ ਪਿਆਜ਼ ਕਟਿੰਗ ਕਰ ਲਵਾਂਗੇ। ਇੱਧਰ ਪਿਆਜ਼ ਕਟਿੰਗ ਹੋ ਗਏ ਆ। ਕੜਾਹੀ ਵਿੱਚ ਪਾਵਾਂਗੇ ਜੀ ਆਪਾਂ ਦੋ ਵੱਡੇ ਚਮਚ ਸਰੋਂ ਦਾ ਤੇਲ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਾਂਗੇ ਜੀ ਗਰਮ। ਜਿੰਨੇ ਨੂੰ ਤੇਲ ਗਰਮ ਹੁੰਦਾ ਹੈ ਜੀ, ਇਹਨਾਂ ਨੂੰ ਆਪਾਂ ਪੰਜ ਛੇ ਹਰੀਆਂ ਮਿਰਚਾਂ ਇਹਦੇ ਵਿੱਚ ਪੀਸ ਲਵਾਂਗੇ। ਮਿਰਚ ਤੁਸੀਂ ਦੇਖ ਕੇ ਲੈ ਲੈਣੀ ਹੈ ਜੀ। ਕਈ ਵਾਰੀ ਕੀ ਹੁੰਦਾ, ਮਿਰਚ ਜ਼ਿਆਦਾ ਕੌੜੀ ਹੁੰਦੀ ਆ, ਕਈ ਵਾਰੀ ਮਿਰਚ ਬਹੁਤੀ ਕੌੜੀ ਨਹੀਂ ਹੁੰਦੀ, ਸੋ ਤੁਸੀਂ ਮਿਰਚ ਆਪਣੇ ਹਿਸਾਬ ਨਾਲ ਦੇਖ ਕੇ ਪਾ ਲੈਣੀ ਹੈ ਜੀ। ਤੇਲ ਗਰਮ ਹੋ ਗਿਆ ਏ, ਇਹਦੇ ਵਿੱਚ ਪਾਵਾਂਗੇ ਆਪਾਂ ਇੱਕ ਚਮਚ ਜੀਰਾ। ਥੋੜਾ ਜਿਹਾ ਜੀਰਾ ਚਟਕਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ ਜੀ। ਪਿਆਜ਼ਾਂ ਨੂੰ ਹੁਣ ਆਪਾਂ ਭੁੰਨ ਲਵਾਂਗੇ ਜੀ। ਪਿਆਜ਼ ਆਪਾਂ ਜ਼ਿਆਦਾ ਨਹੀਂ ਭੁੰਨਣੇ, ਜਦੋਂ ਥੋੜੇ ਜਿਹੇ ਗੁਲਾਬੀ ਜਿਹੇ ਹੋ ਗਏ ਉਦੋਂ ਆਪਾਂ ਇਹਦੇ ਵਿੱਚ ਹਰੀ ਮਿਰਚ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਜੀ, ਪਿਆਜ਼ ਆਪਣੇ ਹਲਕੇ ਜਿਹੇ ਗੁਲਾਬੀ ਹੋ ਗਏ ਆ। ਹੁਣ ਇਹਦੇ ਵਿੱਚ ਆਪਾਂ ਹਰੀ ਮਿਰਚ ਪਾ ਦੇਵਾਂਗੇ।
ਦੋ ਮਿੰਟ ਆਪਾਂ ਹਰੀ ਮਿਰਚ ਪਾ ਕੇ ਪਿਆਜ਼ਾਂ ਨੂੰ ਹੋਰ ਭੁੰਨਾਂਗੇ। ਦੋ ਮਿੰਟ ਹੋਰ ਆਪਾਂ ਪਿਆਜ਼ਾਂ ਨੂੰ ਭੁੰਨਿਆ ਹੈ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਭਿੰਡੀਆਂ। ਕੱਟੀ ਹੋਈ ਭਿੰਡੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਇਹ ਤੁਹਾਡੇ ਨਾਲ ਮੈਂ ਆਪਣਾ ਤਰੀਕਾ ਸ਼ੇਅਰ ਕਰਦੀ ਹਾਂ ਜੀ। ਮੈਂ ਤੁਹਾਨੂੰ ਪਹਿਲਾਂ ਵੀਡੀਓ 'ਚ ਵੀ ਦੱਸਦੀ ਹਾਂ ਕਿ ਹਰ ਇੱਕ ਦਾ ਸਬਜ਼ੀ ਬਣਾਉਣ ਦਾ ਤਰੀਕਾ ਜਿਹੜਾ ਅਲੱਗ-ਅਲੱਗ ਹੁੰਦਾ ਹੈ ਜੀ। ਸੋ ਮੈਂ ਤਾਂ ਤੁਹਾਡੇ ਨਾਲ ਉਹੀਓ ਤਰੀਕਾ ਸ਼ੇਅਰ ਕਰਦੀ ਹਾਂ ਜਿਸ ਤਰੀਕੇ ਨਾਲ ਮੈਂ ਖੁਦ ਬਣਾਉਂਦੀ ਹਾਂ। ਅਗਰ ਤੁਸੀਂ ਨਮਕ ਪਹਿਲਾਂ ਪਾ ਦਿੱਤਾ ਤਾਂ ਜਿਹੜੀ ਭਿੰਡੀਆਂ ਨੇ ਨਾ, ਇਹ ਲਿੱਸੀਆਂ ਲਿੱਸੀਆਂ ਜਿਹੀਆਂ ਬਣਦੀਆਂ, ਚੇੜ ਜਿਹਾ ਛੱਡ ਦਿੰਦੀਆਂ ਜੀ। ਹੁਣ ਆਪਾਂ ਭਿੰਡੀਆਂ ਨੂੰ ਇਸ ਤਰ੍ਹਾਂ ਹਿਲਾਉਂਦੇ ਰਹਿਣਾ ਹੈ ਤੇ ਆਪਾਂ ਇਹਨਾਂ ਨੂੰ ਢੱਕਣਾ ਨਹੀਂ ਹੈਗਾ। ਇਸ ਗੱਲ ਦਾ ਖਾਸ ਧਿਆਨ ਰੱਖਿਓ, ਭਿੰਡੀਆਂ ਨੂੰ ਆਪਾਂ ਢੱਕਣਾ ਨਹੀਂ ਜੀ। ਕੜਛੀ ਨਾ ਵਿੱਚ ਵਿੱਚ ਚਲਾਉਂਦੇ ਰਹਿਓ ਤਾਂ ਜੋ ਪਿਆਜ਼ ਵਗੈਰਾ ਜਿਹੜੇ ਨੀਚੇ ਨਾ ਲੱਗ ਜਾਣ ਜੀ। ਥੋੜੀ ਥੋੜੀ ਦੇਰ ਬਾਅਦ ਆਪਾਂ ਕੜਛੀ ਚਲਾਉਂਦੇ ਰਵਾਂਗੇ। ਦੇਖੋ, ਮੈਂ ਪੰਜ ਛੇ ਮਿੰਟ ਇਹਨਾਂ ਨੂੰ ਵੱਧ ਸੇਕ ਦੇ ਉੱਤੇ ਇਸ ਤਰ੍ਹਾਂ ਹੀ ਚਲਾਇਆ ਏ। ਹੁਣ ਆਪਾਂ ਤਿੰਨ ਚਾਰ ਮਿੰਟ ਇਹਨੂੰ ਮੀਡੀਅਮ ਜਿਹੇ ਸੇਕ ਦੇ ਉੱਤੇ ਹੋਰ ਪਕਾ ਲਵਾਂਗੇ। ਨਮਕ, ਹਲਦੀ ਵਗੈਰਾ ਆਪਾਂ ਬਾਅਦ ਚ ਪਾਵਾਂਗੇ, ਦਸ ਦਸ ਬਾਰਾਂ ਮਿੰਟ ਬਾਅਦ ਪਾਉਣੀ ਹੈ ਜੀ। ਪਹਿਲਾਂ ਇਹਦੇ ਵਿੱਚ ਨਮਕ ਹਲਦੀ ਨਹੀਂ ਪਾਉਣੀ। ਲੋ ਜੀ, ਦਸ ਬਾਰਾਂ ਮਿੰਟ ਹੋ ਗਏ ਆ ਭਿੰਡੀ ਨੂੰ ਕੁੱਕ ਹੁੰਦੇ ਹੋਏ। ਤੁਸੀਂ ਦੇਖ ਸਕਦੇ ਹੋ ਪਹਿਲਾਂ ਨਾਲੋਂ ਇਹਦੇ ਕਲਰ 'ਚ ਵੀ ਫਰਕ ਆ ਗਿਆ ਏ ਅਤੇ ਪੱਕ ਵੀ ਗਈ ਹੈ ਕਾਫੀ ਹੱਦ ਤੱਕ। ਹੁਣ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਮਸਾਲੇ। ਸਵਾਦ ਅਨੁਸਾਰ ਪਾਵਾਂਗੇ ਆਪਾਂ ਇਹਦੇ ਵਿੱਚ ਨਮਕ, ਥੋੜੀ ਜਿਹੀ ਇਹਦੇ ਵਿੱਚ ਆਪਾਂ ਹਲਦੀ ਪਾਵਾਂਗੇ ਜੀ। ਹਲਦੀ ਬਹੁਤ ਜ਼ਿਆਦਾ ਨਹੀਂ ਪੈਂਦੀ ਭਿੰਡੀ ਦੀ ਸਬਜ਼ੀ 'ਚ। ਕਲਰ ਵਧੀਆ ਆਉਣ ਦੇ ਲਈ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਥੋੜਾ ਜਿਹਾ ਪਾਵਾਂਗੇ ਇਹਦੇ ਵਿੱਚ ਆਪਾਂ ਅਮਚੂਰ ਪਾਊਡਰ। ਬਹੁਤ ਵਧੀਆ ਟੇਸਟ ਆਉਂਦਾ ਹੈ ਜੀ ਅਮਚੂਰ ਪਾਊਡਰ ਪਾਏ ਤੇ। ਲੋ ਜੀ, ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਕਰ ਲਵਾਂਗੇ ਮਿਕਸ। ਬਿਲਕੁਲ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਗਰਮ ਮਸਾਲਾ। ਦੇਖੋ, ਭਿੰਡੀ ਦੀ ਸਬਜ਼ੀ ਵਿੱਚ ਮਸਾਲੇ ਤਾਂ ਪੈ ਜਾਂਦੇ ਆ, ਪਰ ਘੱਟ ਪੈਂਦੇ ਆ ਜੀ। ਵਰਤੋਂ ਜਿਹੜੀ ਮਸਾਲਿਆਂ ਦੀ ਘੱਟ ਹੁੰਦੀ ਆ, ਕਿਉਂਕਿ ਭਿੰਡੀ ਦਾ ਜਿਹੜਾ ਆਪਣਾ ਸਵਾਦ ਆ ਫਿਰ ਉਹ ਨਹੀਂ ਰਹਿੰਦਾ ਹੈਗਾ। ਤੁਸੀਂ ਦੇਖ ਸਕਦੇ ਹੋ ਜੀ, ਭਿੰਡੀ ਦਾ ਕਲਰ ਜਿਹੜਾ ਬਹੁਤ ਵਧੀਆ ਆਇਆ ਹੈ, ਬਣ ਕੇ ਬਹੁਤ ਵਧੀਆ ਤਿਆਰ ਹੋਈ ਹੈ ਜੀ। ਹੁਣ ਥੋੜੀ ਜਿਹੀ ਦੇਰ ਆਪਾਂ ਘੱਟ ਸੇਕ ਦੇ ਉੱਤੇ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਤਾਂ ਜੋ ਜਿਹੜੇ ਮਸਾਲੇ ਆ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਤੁਸੀਂ ਦੇਖ ਸਕਦੇ ਹੋ ਜੀ, ਚੰਗੀ ਤਰ੍ਹਾਂ ਮਸਾਲਾ ਇਹਦੇ ਵਿੱਚ ਰਚ ਗਿਆ ਹੈ। ਭਿੰਡੀ ਦੀ ਸਬਜ਼ੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਤੁਹਾਨੂੰ ਮੇਰਾ ਇਹ ਤਰੀਕਾ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।